ਸਾਬੀ, ਸਾਡੇ ਨਾਲ ਆ ਜਾ, ਇੱਥੇ ਤੇ ਤੇਰਾ ਹਾਲ ਹੱਥ ਇਦਾਂ ਦੀ ਆ। ਕੰਮ ਸਿਖਾ ਦਿੰਦੇ ਤੈਨੂੰ, ਆ ਜਾ, ਸਾਨੂੰ ਕੰਮ ਠੇਕਾ ਮਿਲਿਆ ਇੱਕ ਹੋਰ।
ਭਾਜੀ, ਮੈਂ ਆਹ ਕੰਮ ਸਿੱਖੂੰਗਾ ਦੱਸ?
ਹੋਰ ਕਿਹੜਾ ਸਿੱਖਣਾ? ਇੱਥੇ ਘਰ ਵੀ ਤੇਰੇ ਹਾਲਾਤ ਕਿੱਦਾਂ ਦੇ ਪਤਾ ਹੀ ਆ, ਕਿੰਨੀ ਕੁੱਤੇ ਖਾਣੀ ਕਰਦੇ ਤੇਰੀ।
ਉਹ ਭਾਜੀ, ਟੌਰ ਦੀ ਜ਼ਿੰਦਗੀ ਜੀ ਦੀ ਆ, ਜਦੋਂ ਦੀ ਆਈ ਆ ਉਦੋਂ ਦੀ ਹੋਣ ਲੱਗੀ ਇਦਾਂ, ਨਹੀਂ ਤੇ ਮੇਰੀ ਕ-
ਤਾਂ ਤੇ ਆਖਿਆ ਇਸ ਵਕਤ ਹੀ ਆ ਜਾ, ਕੰਮ ਹੀ ਘਰ ਗਿਆ, ਨਾ ਕੋਈ ਬੋਲੇ ਨਾ ਹੋਰ। ਆ ਜਾ ਸਾਡੇ ਨਾਲ, ਦਿਹਾੜੀ ਤੈਨੂੰ ਦੇਈ ਜਾਵਾਂਗੇ ਤੇ ਕੰਮ ਵੀ ਸਿਖਾ ਦਾਂਗੇ।
ਕੰਮ ਹੀ ਸਿਖਾ ਦੋ।
ਕੰਮ ਵੀ ਸਿਖਾ ਦਾਂਗੇ ਤੇ ਪੈਸੇ ਵੀ ਦੇਈ ਜਾਵਾਂਗੇ।
ਬੰਦਾ ਸਿੱਖ ਕੇ ਬਾਹਰ ਬੂਰ ਚੱਲ ਜਾਂਦਾ।
ਬਾਹਰ ਬੂਰ ਚੱਲ ਜੂ, ਹੋਰ ਕੀ।
ਚੱਲ ਵੇਖਦੇ ਆ ਫਿਰ।
ਹੈਂ?
ਵੇਖਦੇ ਆ ਭਾਜੀ, ਫਿਰ ਆਹ ਤੇ ਮੁਕਾਓ, ਫਿਰ ਕੋਈ ਨਹੀਂ, ਮੈਂ ਚੱਲ ਜਾ ਕਰੂੰ ਨਾਲ। ਪਰ ਬਹੁਤਾ ਮੈਂ ਭਾਰਾ ਕੰਮ ਨਹੀਂ ਆ ਬਹੁਤਾ ਕਰਨਾ।
ਨਹੀਂ ਤੇ ਆਪਾਂ ਇਹ ਭਾਰਾ ਨਹੀਂ, ਤੂੰ ਸੀਮਟ ਸਾਮਟ ਲਾਈ ਜਾਈ, ਫੜਾਈ ਜਾਈ ਲਾਗੋਂ, ਉਹਦਾ ਭਾਰਾ ਨਾ ਹੈ।
ਆਹੋ, ਇੰਨਾ ਕਰ ਲਿਆ, ਇੰਨਾ ਕਰ ਲਿਆ ਕਰਾਂਗੇ।
ਇੱਟਾਂ ਤਾਂ ਦੂਜੇ ਬੰਦੇ ਫੜਾ ਦੇਣਗੇ।
ਚਾਚਾ ਆ ਗਿਆ ਜੀ।
ਉਹ ਬੱਲੇ ਬੱਲੇ, ਕਿੱਦਾਂ ਵੀ ਸਾਬੀ?
ਠੀਕ ਆ ਚਾਚਾ, ਸਤਿ ਸ੍ਰੀ ਅਕਾਲ।
ਹੋਰ ਕਿੱਦਾਂ?
ਕਿੱਦਾਂ, ਠੀਕ ਆ?
ਸਤਿ ਸ੍ਰੀ ਅਕਾਲ। ਕਿੱਦਾਂ ਹੋਰ ਜੀ?
ਵਧੀਆ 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 ਭਾਈ, ਤੁਸੀਂ ਸੁਣਾਓ?
ਕਿੱਦਾਂ ਠੇਕੇਦਾਰ ਸਾਹਿਬ, ਦਲਜੀਤ ਸਿੰਘ ਜੀ, ਕਿੱਦਾਂ? ਠੀਕ ਠਾਕ ਜੇ?
ਠੀਕ ਠਾਕ ਜੀ, ਵਧੀਆ ਠੀਕ ਚੱਲ ਰਿਹਾ ਜੀ, ਚੱਲ ਰਿਹਾ ਵਧੀਆ।
ਹੋਰ ਠੀਕ ਠਾਕ ਚੱਲ ਰਿਹਾ ਕੰਮ? ਬੜੇ ਚੰਡ ਕੱਢ ਦਿੱਤੇ ਸਾਬੀ ਹੁਣਾਂ ਦੇ ਘਰ ਦੇ ਵੀ।
ਆਹੋ, ਹੂੰ ਹੂੰ।
ਹੈਂ?
ਚਾਚਾ, ਸਾਡਾ ਕਾਹਦਾ ਘਰ ਆ?
ਹਾਂ ਯਾ ਕੀ ਗੱਲ ਆ?
ਸਾਡਾ ਨਹੀਂ ਘਰ।
ਕਿਹਦਾ ਵਾ ਇਹ? ਇਹ ਦੇਤਾ ਕਿਸੇ ਨੂੰ?
ਨਹੀਂ ਦਿੱਤਾ ਹੀ ਦਿੱਤਾ ਹੀ ਆ, ਤੁਹਾਨੂੰ ਹੀ ਪਤਾ, ਦਿੱਤੇ ਵਾਲਾ ਹੀ ਹਿਸਾਬ ਆ।
ਹਾਂ। ਹਾਂ
ਮੈਂ ਤੈਨੂੰ ਆਖਿਆ ਸਾਡੇ ਨਾਲ ਆ ਜਾ, ਕੰਮ ਸਿਖਾ ਦਿੰਦੇ ਆ ਤੇ ਘਰ ਦੇ ਮੈਂ ਤੈਨੂੰ ਪਤਾ ਜਿੰਨਾ ਕੁ ਤੇਰੀ ਚੱਲ ਪੁੱਛਦੇ ਤੈਨੂੰ।
ਹਾਂ। ਨਹੀਂ ਪੁੱਛਦੇ ਤੇ ਚਲੋ ਕੋਈ ਗੱਲ ਨਹੀਂ ਕਿ ਕੰਮ ਹੋਣੇ ਸਾਰੇ ਹੋਏ ਹੁਣ ਇਹ ਕੋਈ ਕਰਾਉਣਾ ਵਾ ਠੇਕੇਦਾਰੀ ਵਾਲਾ ਕਿ ਲੇਬਰ ਵਾਲਾ ਕਰਾਉਣਾ ਇਹਦੇ ਕੋਲ?
ਨਹੀਂ ਸਿਖਾ ਦਿੰਦੇ ਕੰਮ, ਨਹੀਂ ਕੰਮ ਸਿਖਾ ਦਾਂਗੇ, ਨਾਲ ਦਿਹਾੜੀ ਵੀ ਜਾਣਾ, ਕੰਮ ਹੀ ਸਿੱਖ ਲੈ, ਕਿਤੇ ਬਾਹਰ ਬੂਰ ਚੱਲ ਜੂ, ਕੰਮ ਆਊ ਇਹਦੇ।
ਹੈ? ਅੱਛਾ, ਇਹਦਾ ਇੱਥੇ ਹੀ ਬਾਹਰ ਵਾ ਕੁਛ ਨਹੀਂ ਹੁੰਦਾ ਬਾਈ, ਬੜੀ ਸ਼ਾਨਦਾਰ ਇਹਦੇ ਕੋਲ।
ਪਰ ਘਰ ਨਹੀਂ ਇਹਨਾਂ ਨੂੰ ਪੁੱਛਦਾ ਕੋਈ।
ਉਹ ਚਾਚਾ ਨਹੀਂ, ਮੈਂ ਭਾਜੀ ਦੀ ਗੱਲ ਵਾਕਿਆ ਹੀ ਸਹੀ ਆ।
ਹਾਂ,
ਮੈਂ ਸਿੱਖ ਲੈਣਾ ਕੰਮ, ਸਹੀ ਆ। ਮੈਂ ਬਾਹਰ ਬੂਰ ਕਿਤੇ ਚੱਲ ਜਾਂਗੇ, ਇੱਥੇ ਕਾਹਦੀ ਜ਼ਿੰਦਗੀ ਆ?
ਇਹ ਮਰਜ਼ੀ ਵੇਖ ਲੈ, ਕੰਮ ਤੇ ਸਿੱਖ ਲੇਗਾ, ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ, ਕਿਤੇ ਉਹ ਨਾ ਗੱਲ ਹੋ ਜੇ ਤੈਨੂੰ ਕੋਈ ਕੰਮ ਤੇ ਨਾ ਲਾਵੇ।
ਨਹੀਂ ਡਾਊ ਡਾਊ ਕਿਉਂ ਨਹੀਂ ਕੰਮ।
ਨਹੀਂ, ਜੇ ਜਦੋਂ ਭਾਜੀ ਦੀ ਜ਼ਿੰਮੇਵਾਰੀ ਨਾਲ ਖੜੂ ਤੇ ਮੈਂ ਫਿਰ ਬ- ਇਹਨਾਂ ਨਾਲ ਹੀ ਲੱਗੇ ਰਹਿਣਾ
ਆਹੋ,
ਇਹ ਠੇਕੇਦਾਰ ਤੇ ਬਈ ਝੋਟੀ ਦਾ ਵੇਖਾਂ ਕੰਮ ਤੇ ਵੇਖ ਕਿਦਾਂ ਦਾ ਕੀਤਾ ਤੁਹਾਡੇ ਘਰ ਦਾ ਨੇ, ਵਧੀਆ।
ਮੈਂ, ਹੋਰ ਕਿਤੇ।
ਅੱਛਾ ਵੀ ਪਲਸਤਰ ਕਰ ਦਿੱਤੀ ਹੈ ਸਾਰੀ ਕੰਧ ਬਾਹਰ ਦੀ ਆ ਵੀ।
ਆਹੋ, ਵਧੀਆ ਚਾਚਾ, ਚੱਲ ਨਾਲੇ ਵਧੀਆ ਵਾ, ਸੋਹਣਾ ਲੱਗਦਾ ਇਧਰੋਂ।
ਚਲੋ ਸੋਹਣਾ ਹੋ ਗਿਆ ਵਾਵਾ ਵਾਵਾ ਚਿਰਾਂ
ਕਿਉਂ ਗੁਰਦਾਰੇ ਨੂੰ ਸੰਗਤ ਆਉਂਦੀ ਜਾਂਦੀ ਆ ਨਾ, ਫੇਰ ਆ ਚੱਲ ਨਾਲੇ ਸਫਾਈ ਜੀ ਵਧੀਆ ਰਹਿੰਦੀ।
ਅੜਿਆ ਇਹ ਕੰਮ ਤੁਹਾਡਾ ਵਾਵਾ ਹੀ ਆ ਸਿਰ ਦਾ ਅੜਿਆ ਸੀਗਾ, ਠੀਕ ਹੋ ਗਿਆ।
ਆਹ ਸਾਰੇ ਚਾਰੇ ਪਾਸੇ ਪਲਸਤਰ ਪਲਸਤਰ ਹੋ ਗਿਆ, ਚਲੋ ਵਧੀਆ ਹੋ ਗਿਆ, ਬਣ ਗਿਆ ਕਿਸੇ ਦਾ ਘਰ।
ਹੋਰ ਵਧੀਆ ਵਾ, ਠੀਕ ਠਾਕ ਆ। ਹੋਰ ਫਿਰ ਤੁਹਾਡਾ ਕਿਦਾਂ ਦਲਜੀਤ ਸਿੰਘ ਜੀ, ਘਰ ਬਾਹਰ ਸਾਰਾ ਠੀਕ ਆ?
ਹਾਂਜੀ ਵਧੀਆ ਵਧੀਆ ਭਾਜੀ, ਵਧੀਆ, ਸਭ ਠੀਕ ਠਾਕ, ਵਧੀਆ ਵਧੀਆ।
ਚਲੋ ਚਲੋ। ਉਹ ਤੁਸੀਂ ਬੜਾ ਖਾਨ ਕਰਕੇ ਮੂੰਹ ਬੈਠੇ ਹੀ ਓਏ, ਹੈਂ?
ਚਾਹ ਪੀ ਕੇ ਹਟੇ ਹੁਣੇ ਹੀ, ਚਾਹ ਪੀ ਕੇ ਹਟੇ ਆ।
ਹਾਂ, ਤਾਂ ਤਾਂ ਚਾਹ ਪੀ ਕੇ ਤੇ ਸਗੋਂ ਬੰਦਾ ਚੁਸਤ ਹੁੰਦਾ, ਤੁਸੀਂ ਤਾਂ ਸੁਸਤੀ ਪਾ ਲਈ ਆ।
ਨਹੀਂ ਹੁਣ ਬਸ।
ਹੈਂ, ਕੀ ਕਹਿੰਦੇ ਜੀ? ਚਲੋ ਆ ਇੱਕ ਮਿੰਟ ਤੇਰੇ ਨਾਲ ਗੱਲ ਕਰਨੀ ਆ।
ਆ ਗਿਆ ਭਾਜੀ।
ਠੀਕ ਹੈ ਠੀਕ ਹੈ, ਆ ਜਾ ਮੈਂ ਅੱਜ ਤੋਂ ਆ ਜਾ ਤੂੰ ਸਾਡੇ ਨਾਲ।
ਕੋਈ ਕਰਦੇ ਆ ਮਸਲਾ ਹੱਲ ਇਹਨਾਂ ਦਾ ਵੀ ਬਹਿ ਕੇ। ਹਾਂ, ਮੇਰੀ ਗੱਲ ਸੁਣ, ਜਿਹੜੇ ਆ ਗਈ ਇੱਥੇ ਕਾਰੀਗਰ ਡਏ ਆ, ਉਹਨਾਂ ਨਾਲ ਆਪਾਂ ਗੱਲ ਇੱਥੇ ਕਰਦੇ ਆ।
ਹਾਂਜੀ।
ਦੱਸੋ ਚਾਚਾ।
ਉਹ ਮੈਂ ਕੱਲ ਨਾ ਬੈਠਾ ਹਾਂ ਤੇ ਮੈਨੂੰ ਇੱਕ ਵਿਚਾਰ ਆਇਆ ਕੱਲ।
ਹਾਂ।
ਮੈਂ ਕਿਹਾ ਚਲੋ ਮੈਂ ਅੱਜ ਵਿਹਲਾ ਸੀ ਤੇ ਚਲੋ ਉਦੋਂ ਮੈਂ ਕਿਹਾ ਸੀ, ਮੈਂ ਕਿਹਾ ਮੈਂ ਮੁੜ ਕੇ ਆਉਂਗਾ ਕਿਸੇ, ਮੇਰੇ ਕੋਲ ਟਾਈਮ ਨਹੀਂ ਸੀ ਤੇ ਮੈਂ ਇੱਥੇ ਟਰੈਕਟਰ ਲੈ ਕੇ ਆਇਆ।
ਅੱਛਾ।
ਤੇ ਉਹ ਇੱਕ ਵਿਚਾਰ ਜਿਹਾ ਆਇਆ ਮੇਰੇ ਮਨ ਦੇ ਅੰਦਰ ਵੀ ਜਿਹੜਾ ਆਪਣਾ ਜਿਹੜੀ ਪੰਮ ਆ, ਉਹਦਾ ਸਾਥ ਕਿਤੇ ਸੁੱਖ ਤੇ ਨਹੀਂ ਦਿੰਦੀ ਜ਼ਿਆਦਾ?
ਹਾਂ, ਚਾਚਾ ਤੁਹਾਡੇ ਕੋਲੋਂ ਕੋਈ ਓਹਲਾ ਵਾ?
ਹਾਂ।
ਪੂਰਾ ਸਾਥ ਦਿੰਦੀ ਆ, ਪੂਰੀ ਇੱਕ ਗੱਲ ਜੋ ਸਾਰੀ ਰਾਇ ਵਾ ਉਹਦੇ ਨਾਲ ਰਲੀ ਆ ਉਹਦੀ।
ਉਹ ਤੇ ਘਰ ਦਾ ਫਿਰ ਉਹ ਤੇ ਘਰ ਨੂੰ ਥੱਲੇ ਵਾਲੇ ਪਾਸੇ ਲੈ ਆਊਗੀ ਇਦਾਂ ਜੇ ਘਰ ਦਾ।
ਹੋਰ ਕੀ ਆ, ਜਾਣ ਹੀ ਡਿਆ, ਤੁਹਾਨੂੰ ਪਤਾ ਹੀ ਆ।
ਉਹ ਨਹੀਂ, ਉਹ ਤੇ ਫਿਰ ਜਿਹੜੀ ਪੰਜਾਬੀ ਦੀ ਕਹਾਵਤ ਆ, ਘਰ ਦਾ ਭੇਤੀ ਲੰਕਾ ਢਾਵੇ। ਹੈਂ
ਉਹ ਕੰਮ ਹੋਣ ਡਿਆ ਵਾ ਕਿ
ਫੇਰ ਹੁਣ
ਬੜਾ ਔਖਾ ਵਾ, ਤਾਂ ਹੀ ਮੈਂ ਤੇ ਆਪ ਦੁਖੀ ਆ। ਮੈਨੂੰ ਮਿਸਤਰੀ ਕਹਿੰਦਾ ਤੂੰ ਬੜਾ ਤਿਆਰ ਸ਼ਿਆਰ ਹੋ ਕੇ ਤੁਰਦਾ ਫਿਰਦਾ ਰਹਿਣਾ, ਸਾਡੇ ਨਾਲ ਕੰਮ ਆ ਜਾ ਸਿੱਖ ਲਾ ਗਾ।
ਹੂੰ।
ਤੇ ਵਾਕਿਆ ਚਾਚਾ ਕਿਤੇ ਪਹਿਲਾਂ ਤੋਂ ਹੀ ਕੰਮ ਸਿੱਖਿਆ ਹੁੰਦਾ ਨਾ, ਤੇ ਹੁਣ ਮੈਨੂੰ ਆਹ ਪਛਤਾਵਾ ਨਾ ਹੁੰਦਾ। ਵਧੀਆ ਹੀ ਸਗੋਂ ਕਿਤੇ ਨਾ ਕਿਸੇ ਪਾਸੇ ਚੱਲ ਬੰਦਾ ਤੁਰ ਫਿਰ ਕੇ ਆਪਣੇ ਜੋਗੀ ਕਮਾਈ ਤੇ ਕਰਦਾ। ਹੁਣ ਮੈਂ ਤਾਨਿਆਂ ਮਿਹਣਿਆਂ ਜੋਗਾ ਹੀ ਆ ਇੱਕ ਹਿਸਾਬ ਦਾ।
ਹੂੰ
ਉਹ ਕਹਿੰਦੀ ਕੋਈ ਕੰਮ ਨਹੀਂ ਕਰਦਾ, ਹੈਨਾ ਨਾਲ ਕੰਮ ਲੱਗਾ ਰਹਿ।
ਹੂੰ
ਉਹ ਮੈਂ ਕੰਮ ਕਰਦਾ ਹੁੰਨਾ ਤੇ ਇਹੋ ਜਿਹੀਆਂ ਗੱਲਾਂ ਉਹਦੇ ਨਾਲ।
ਤੇ ਕੌਣ ਕਹਿੰਦੀ ਕਹਿੰਦੀ ਕੌਣ ਆ?
ਪੰਮ ਹੋਰ ਕੌਣ, ਇੱਕੋ ਹੀ ਆ।
ਨਹੀਂ ਤੇ ਉਹਦਾ ਇੰਨਾ ਉੱਤੇ ਆ ਪ੍ਰਭਾਵ ਪੈ ਗਿਆ, ਇੰਨਾ ਛੱਪਾ ਪੈ ਗਿਆ।
ਉਹ ਚਾਚਾ ਬੜਾ ਕੁਝ ਹੁੰਦਾ ਸਾਡੇ ਘਰ।
ਤੇ ਕੰਮ ਤੇ ਅੱਗੇ ਬਥੇਰਾ ਤੂੰ ਕਰਦਾ ਸੀ ਆਪਣੇ ਘਰ ਦਾ।
ਕਰਦਾ ਸੀ ਨਾ।
ਆਹੋ।
ਕਹਿੰਦੀ ਉਹ ਕਿਹੜਾ ਕੰਮ ਜਿਹੜਾ ਤੂੰ ਕਰਦਾ?
ਹਾਂ। ਨਹੀਂ ਤੇ ਫਿਰ ਉਹ ਉਹ ਇੰਨਾ ਕੰਮ ਹੋ ਗਿਆ ਇਦਾਂ ਦਾ ਵੀ ਕੰਮ- ਮਤਲਬ ਕੰਮ ਉਹ ਕਰਾਉਂਦੀ ਆ ਤੇ ਕਰਦੇ ਤੁਸੀਂ ਆ।
ਹਾਂ, ਤੂੰ ਕਿਹੜਾ ਕੋਈ ਇਦਾਂ ਹੀ ਆ। ਹੁਣ ਉਦੋਂ ਦੀ ਮੰਮੀ ਵਿਚਾਰੀ ਜਿੱਦਣ ਦੀ ਇਹਦੇ ਹੁਕਮ ਚੱਲਣ ਡਏ ਆ, ਮੰਮੀ ਦੋ ਟਾਈਮ ਤਿੰਨ ਟਾਈਮ ਜਿੰਨੇ ਟਾਈਮ ਰੋਟੀ ਪੱਕਦੀ ਆ ਸਾਰਾ ਕੁਝ ਮੰਮੀ ਕਰਦੀ ਆ।
ਤੇ ਪੰਮ ਕੀ ਕਰਦੀ ਆ?
ਹੁਕਮ ਚਲਾਉਂਦੀ, ਆਰਡਰ।
ਲੈ ਫਿਰ ਪੁੱਛ ਲੈਨੇ ਅੱਜ ਹੀ ਇਹਨੂੰ ਵੀ ਬੇਟਾ ਇੰਨਾ ਆਰਡਰ ਕਾਹਦਾ, ਕਿੱਥੋਂ ਕਿੱਥੋਂ ਆਰਡਰ ਦੇ ਦਿੱਤੇ ਤੈਨੂੰ, ਕਿਹਨੇ ਦੇ ਦਿੱਤੇ ਆਰਡਰ ਤੈਨੂੰ, ਖੁੱਲੀ ਛੁੱਟੀ ਕਿਹਨੇ ਦੇ ਦਿੱਤੀ ਆ?
ਵੇਖ ਲਓ ਤੁਸੀਂ, ਇੱਕੋ ਹੀ ਬੰਦਾ ਵਾ ਜਿਹੜਾ ਉਹਨੂੰ ਸਵਾਲ ਜਵਾਬ ਕਰਕੇ ਪੁੱਛ ਸਕਦਾ। ਸਾਨੂੰ ਤਾਂ ਟੁੱਟ ਟੁੱਟ ਪੈਂਦੀ, ਉਹ ਸਾਨੂੰ ਤਾਂ ਨਹੀਂ ਦੱਸਦੀ।
ਕਿੱਥੇ ਇੱਥੇ ਅੱਜ ਕਿ ਗਈ ਕਿਤੇ?
ਅੰਦਰ ਹੀ ਬੈਠੀ, ਜਾਣਾ ਉਹਨੇ ਕਿੱਥੇ ਆ? ਜਿੱਦਣ ਚਲ ਗਈ ਨਾ ਉਦਣ ਤੇ ਮੈਂ ਪੰਜ ਕਿਲੋ ਲੱਡੂ ਵੰਡੂੰਗਾ ਲਾਗੇ ਲਾਗੇ ਸਾਰੇ ਘਰਾਂ 'ਚ ਦੇ ਕੇ ਆਊਂ ਪੰਜ ਪੰਜ ਲੱਡੂ।
ਹਾਂ,
ਹਾਂ, ਜਾਵੇ ਇੱਥੋਂ।
ਯਾਰ ਬੜਾ ਦੁਖੀ ਫੇਰ ਕਰਤਾ। ਅਸੀਂ ਤੇ ਆਖਿਆ ਚਲੋ ਇੱਥੇ ਕਿ ਤਰੀਕੇ ਨਾਲ ਰਹੂਗੀ ਫਿਰ ਉਹ ਹੈਂ।
ਹੋਰ ਕੀ ਆ।
ਚਲੋ ਤਰੀਕੇ ਨਾਲ ਚੱਲ ਫੇਰ ਇਦਾਂ ਕਰਦੇ ਆ, ਟਾਈਮ ਤੇ ਮੇਰੇ ਕੋਲ ਹੈਗਾ, ਚੱਲ ਪੁੱਛ ਲੈਨੇ ਅੱਜ ਨੂੰ।
ਮੈਂ ਤੇ ਕਹਿਣਾ ਆਓ ਪੁੱਛੋ।
ਹੈਂ
ਮੈਂ ਨਹੀਂ ਜਾਣਾ ਪਰ ਚਾਚਾ ਮੈਂ ਇੱਥੇ ਕੰਮ ਕੁਮ ਕੋਈ ਕਰਦਾ ਇਹਨਾਂ ਨਾਲ ਹੀ। ਤੁਸੀਂ ਜਾਓ, ਤੁਸੀਂ ਪੁੱਛੋ, ਕਿਉਂਕਿ ਜੇ ਮੈਂ ਗਿਆ ਨਾ ਤਾਂ ਉਹਨੇ ਲਾਲ ਪੀਲੀ ਫੇਰ ਹੋਣਾ।
ਹੂੰ ਨਹੀਂ ਮੈਂ ਇਕੱਲਾ ਹੀ ਪੁੱਛੂੰਗਾ ਉਹਨੂੰ ਵੀ ਪੁੱਤ ਕੰਮ ਕਿੱਦਾਂ ਚੱਲਦਾ, ਕੀ ਹਿਸਾਬ ਕਿਤਾਬ, ਸਾਬੀ ਹੋਣੀ ਕੰਮ ਕੁਮ ਕਰਦੇ ਆ ਕੋਈ ਕਿ ਜਾਂ ਕੀ ਕੀ ਹਾਲ ਚਾਲ ਵਾ ਇਹ ਕੰਮ ਤੁਹਾਡੇ ਦਾ, ਚਾਲ ਠੀਕ ਆ ਤੁਹਾਡੇ ਕੰਮ ਦੀ?
ਹਾਂ, ਐਦਾਂ ਨਾ ਦੱਸਿਓ ਵੀ ਮਿਸਤਰੀ ਲਾਗੇ ਖਲੋ ਕੇ ਗੱਲਾਂ ਬਾਤਾਂ ਕਰਨ ਡਿਆ ਏ।
ਨਹੀਂ ਮੈਂ ਹਾਂ ਥੋੜਾ ਕਰਨੀਆਂ ਤੇਰੇ ਨਾਲ ਗੱਲਾਂ, ਜੇ ਇਹ ਕੰਮ ਹਾਂ ਗੱਲਾਂ ਕੀਤੀਆਂ ਤੇ ਫਿਰ ਸਾਰਾ ਕੰਮ ਖਰਾਬ ਹੋ ਗਿਆ। ਹੂੰ।
ਹਾਂ, ਜਾਓ ਪੁੱਛ ਲਓ ਜਾ ਕੇ ਵੇਖ ਲਓ।
ਚੱਲ ਮੈਂ ਪੁੱਛ ਲੈਣਾ, ਚੱਲ ਤੂੰ ਫਿਰ ਕਰਵਾ ਕੰਮ ਮਿਸਤਰੀਆਂ ਦਾ ਇੱਥੇ ਕਰਾਉਣ ਵਾਲਾ ਨਾ। ਨਾਲੇ ਮੈਂ ਕਿਹਾ ਮੇਰੀ ਗੱਲ ਸੁਣ ਇੱਕ, ਵੀ ਪੰਮ ਨੂੰ ਤੇ ਮੈਂ ਲੈਣਾ ਚਲੋ ਸਮਝਾ ਉਹਨੂੰ ਉੱਥੇ, ਤੇ ਸੁੱਖ ਦੇ ਉੱਤੇ ਮਾੜਾ ਮੋਟਾ ਤੇ ਤੂੰ ਦਬਾਅ ਰੱਖ ਕੋਈ ਵੀ ਤੂੰ ਕਰਦੀ ਕੀ ਫਿਰਦੀ ਆ, ਘਰ ਦਾ ਬੇੜਾ ਗਰਕ ਹੋ ਜੂ ਏਦਾਂ।
ਹਾਂਜੀ ਹਾਂਜੀ। ਉਹ ਚਾਚਾ ਜਦੋਂ ਕਿ ਜੇ ਮੈਂ ਗੱਲ ਕਰਨ ਲੱਗਦਾ ਵਾ ਨਾ, ਉਦੋਂ ਜੇ ਪੰਮ ਆ ਜਾਂਦੀ ਆ, ਫੇਰ ਅੱਗੇ ਉਹ ਦਾਬੇ ਮਾਰਨ ਲੱਗ ਪੈਂਦੀ ਆ, ਤੂੰ ਸੁੱਖ ਨੂੰ ਕਾਹਤੋਂ ਕਹਿਣਾ?
ਹਾਂ ਨਹੀਂ ਫਿਰ ਮੈਂ ਪੰਮ ਨੂੰ ਪੁੱਛ ਲੈਣਾ ਨਾ ਵੀ ਪੰਮ ਜੇ ਏਦਾਂ ਕੰਮ ਚਾਲ ਸਾਰੀ ਵਿਗੜ ਗਈ ਤੇ ਇਹ- ਇਹਦਾ ਇਹਦਾ ਕੰਮ ਕੌਣ ਸੈੱਟ ਕਰਕੇ ਦਊਗਾ ਇਹਨਾਂ ਦਾ?
ਹੋਰ ਕੀ ਆ, ਜਾ ਰੋਟੀ ਪਾਣੀ ਤੇ ਹੁਣ ਸੁੱਖ ਦਾ ਹੀ ਟਾਈਮ ਹੈ ਨਾ, ਸੁੱਖ ਨੇ ਪਕਾਉਣਾ ਨਾ, ਉਹ ਕੱਲ ਹੀ ਲਿਆਂਦੀ ਆ।
ਹੈ ਸੁੱਖ ਨੇ ਪਕਾਉਣਾ ਵਾ ਬਿਲਕੁਲ, ਉਹਦਾ ਘਰ ਵਾ, ਸੁੱਖ ਦਾ ਹੀ ਬਣ ਡਿਆ ਵਾ।
ਹਾਂ,
ਸੁੱਖ ਮਾਲਕਣ ਆ ਇਹ ਘਰ ਦੀ ਭਾਈ। ਹਾਂ ਚਲੋ ਪੁੱਛ ਲੈਂਦੇ ਆ ਫਿਰ, ਮੈਂ ਉਹਨੂੰ ਮੈਨੂੰ ਪੁੱਛਦਾ ਵਾਂ, ਕੋਈ ਗੱਲ ਨਹੀਂ, ਪੁੱਛ ਲੈਂਦੇ ਆ।
ਨਾ ਪੁੱਛੋ ਕੋਈ ਨਹੀਂ, ਬਾਕੀ ਸੁੱਖ ਵਾਲਾ ਤੇ ਮੈਂ ਵੇਖੂੰ ਫੇਰ।
ਚੱਲ ਕੋਈ ਨਹੀਂ, ਤੂੰ ਇੱਥੇ ਰਹਿ, ਮੈਂ ਪੁੱਛ ਕੇ ਆਉਣਾ ਉੱਥੋਂ। ਰਹਿ ਇੱਥੇ, ਹਾਂ ਤਾਂ ਇੱਥੇ ਕੰਮ ਕੁਮ ਵੇਖ ਲੈਂਦੇ ਲੱਗੇ ਆਪਣਾ।
ਠੀਕ ਆ ਚਾਚਾ, ਚੰਗਾ।
ਗੱਲਾਂ ਤੇ ਬੜੀਆਂ ਕਰਦਾ ਸੀ, ਪਰ ਕੁੜੀ ਦਾ ਕੁੜੀ ਨੂੰ ਨਹੀਂ ਸਾਂਭ ਸਕਦਾ। ਜੇ ਮੈਂ ਗੱਲ ਕੀਤੀ ਕੁੜੀ ਨਾਲ ਤੇ ਫਿਰ ਉਹ ਮੈਂ ਬੁਰਾ ਬਣੂ, ਉਤੋਂ ਬੁਰੀ ਗੱਲ ਆ। ਵਾਹ ਕਿਆ ਬਾਤ ਆ ਭਈ, ਆਹ ਤੇ ਨਕਸ਼ਾ ਬਦਲਤਾ ਸਾਰਾ ਇਹਨਾਂ ਨੇ। ਹੂੰ ਲੈ ਗੇਟ ਵੀ ਚੰਗੇ ਟੌਪ ਦਾ ਲਾਇਆ ਈ ਉਹ। ਹੂੰ ਸੋਹਣਾ ਲਾਇਆ ਗੇਟ ਵੀ। ਸਾਰਾ ਹੀ ਕੰਮ ਚੰਗਾ ਕੀਤਾ ਸਾਬੀ ਨੇ। ਚਲੋ ਘਰ ਦਾ ਕੰਮ ਥੋੜਾ ਜਿਹਾ ਸੂਤ ਆ ਜੇ ਨਾ ਇਹਨਾਂ ਦਾ ਤੇ ਫੇਰ ਗੱਲ ਬਣਦੀ, ਉਹਨਾਂ ਚਿਰ ਨਹੀਂ ਬਣਨੀ ਇਹ। ਘਰ ਦੀ ਗੱਲ ਵਾ ਸਾਰੀ। ਵੇਖਦੇ ਆ ਕਰਕੇ ਸਾਹਮਣਾ ਵੀ ਗੱਲਬਾਤ ਕੀ ਜਾਂਦੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਭ ਠੀਕ ਠਾਕ ਜੀ? ਵਧੀਆ?
ਹਾਂਜੀ ਵਧੀਆ। ਹੋਰ ਸਿਹਤਾਂ ਠੀਕ ਠਾਕ ਜੇ?
ਹੋਰ ਹਾਂ ਵਧੀਆ ਵਧੀਆ, ਸਭ ਠੀਕ ਠਾਕ ਆ। ਹੋਰ ਕੀ ਹਾਲ ਸੁੱਖ ਹੋਣਾ ਦਾ? ਕੰਮ ਹੋਣੀ ਸਭ ਠੀਕ ਠਾਕ ਹੀ ਆ ਕੁੜੀਆਂ?
ਸਾਰੇ ਠੀਕ ਠਾਕ। ਹਾਂਜੀ, ਪਾਣੀ ਲਿਆਵਾਂ?
ਨਹੀਂ ਪਾਣੀ ਨੀ ਹੁਣੇ ਪੀਤਾ ਬਾਹਰ ਅਜੇ।
ਅੱਛਾ ਅੱਛਾ, ਹੋਰ?
ਹੋਰ ਸੁਣਾਓ ਕਿੱਦਾਂ ਘਰ ਦਾ ਵਾਹਵਾ ਹੀ ਕੰਮ ਹੋ ਗਿਆ?
ਹਾਂਜੀ ਹਾਂਜੀ, ਹੋ ਗਿਆ, ਬਸ ਉਹ ਰਹਿ ਗਈਆਂ ਟਾਈਲਾਂ ਹੀ ਲੱਗਣ ਵਾਲੀਆਂ।
ਅੱਛਾ ਅੱਛਾ, ਪੋਚਾ ਆ ਫਿਰ ਗਿਆ ਬੰਦਾ ਤੇ ਸੋਹਣਾ ਲੱਗਦਾ ਹੁਣ, ਗੇਟ ਗੂਟ ਵੀ ਅੱਜ ਵਧੀਆ ਲੱਗਾ। ਮੈਂ ਤਾਂ ਆਇਆ ਵਾਹਵਾ ਦਿਨਾਂ ਬਾਅਦ।
ਆਹ ਤੁਹਾਨੂੰ ਪਤਾ ਹੀ ਆ, ਖਰਚਾ ਹੋ ਗਿਆ ਨਾਲੇ ਤੇ ਨਾਲੇ ਆ ਘਰ ਖਰਚੇ ਦੇ ਨਾਲ ਹੀ ਬਣਦਾ ਵਾ।
ਖਰਚਾ ਤਾਂ ਚਲੋ ਇੱਕ ਵਾਰੀ ਹੋ ਗਿਆ, ਹੁਣ ਮੁੜ ਕੇ ਥੋੜਾ ਕਰਨਾ, ਇੱਕ ਵਾਰੀ ਹੋਣਾ ਹੀ ਪੈਣਾ ਜੋ ਮਰਜ਼ੀ ਕਰੇ।
ਚੰਗਾ ਵੀ ਨਹੀਂ ਸੀ ਲੱਗਦਾ ਭਾਜੀ, ਜੇ ਪਲਸਤਰ ਨਾ ਹੋਈਆਂ ਹੁਣ ਕੰਧਾਂ ਤੇ ਹੋਰ ਤਰ੍ਹਾਂ ਲੱਗਦੀਆਂ ਤੇ ਬਾਹਰੋਂ ਮਿੱਟੀ ਬੜੀ ਆਉਂਦੀ।
ਆਹ ਤੇ ਇੱਟਾਂ ਬੁਰੀਆਂ ਲੱਗਦੀਆਂ ਇੱਟਾਂ ਸਾਰੀਆਂ, ਨਾਲੇ ਇੱਟਾਂ ਜਿਹੜੀਆਂ ਨਾ ਉੱਤੇ ਪਾਣਾ ਜੰਮ ਜਾਂਦਾ, ਮੁੜ ਕੇ ਪਲਸਤਰ ਨਹੀਂ ਹੁੰਦਾ ਉੱਤੇ।
ਉਹ ਵੀ ਗੱਲ ਹੈਗੀ ਤੇ ਬਾਕੀ ਇਹ ਬਾਹਰੋਂ ਜਦੋਂ ਆਈਦਾ ਸੀ ਨਾ, ਮੀਂਹ ਪੈਂਦਾ ਸੀ ਤੇ ਸਾਰੀਆਂ ਟਾਈਲਾਂ ਅੰਦਰਲੀਆਂ ਸਾਰੀਆਂ ਮਿੱਟੀ ਨਾਲ ਹੀ ਭਰ ਜਾਂਦੀਆਂ ਹੁੰਦੀਆਂ ਸੀ।
ਹੂੰ ਆਹ ਸਾਰਾ ਫਿਰ ਅਮ, ਫਰਸ਼ ਖਰਾਬ ਹੋ ਜਾਂਦਾ ਜਿੰਨਾ ਹੈਗਾ ਸਾਰੇ, ਤੇ ਸਫਾਈ ਕਰਨੀ ਪੈਂਦੀ ਬਹੁਤ ਇਹਦੀ।
ਹਾਂ, ਸਫਾਈ ਤੇ ਬਹੁਤ ਮੰਗਦੀਆਂ ਵਾ ਇਹ ਤੇ ਜਿੰਨੀ ਸਫਾਈ ਕਰੋ ਓਨੀ ਥੋੜੀ ਆ।
ਹੂੰ ਹੂੰ ਸਫਾਈ ਮੰਗਦੇ ਆ ਉਹਦੀ ਪੂਰੀ ਇਹ ਗੱਲ ਹੈਗੀ। ਹੋਰ ਵਧੀਆ ਸਭ?
ਹਾਂਜੀ ਹਾਂਜੀ, ਠੀਕ ਆ।
ਘਰ ਬਾਰ ਸਾਰਾ ਠੀਕ ਹੀ ਆ ਸਾਰਾ ਹੀ?
ਹਾਂ ਠੀਕ ਹੀ ਆ।
ਚਲੋ ਕਿੱਥੇ ਆ ਪੰਮ?
ਪੰਮ ਉੱਥੇ ਹੀ ਆਪਣੇ ਕਮਰੇ 'ਚ ਹੀ।
ਚਲੋ ਫਿਰ ਮਿਲਦੇ ਆਂ ਪੰਮ ਨੂੰ ਉੱਥੇ। ਉੱਥੇ ਆ ਕਿ ਜਾਂ ਕਿਤੇ ਗਈ ਆ?
ਨਹੀਂ ਜਾਣਾ ਕਿੱਥੇ ਆ, ਜਾਣਾ ਨਹੀਂ ਕਿਤੇ ਵੀ, ਉਹ ਜਾਂਦੀ ਤੇ ਨਹੀਂ ਕਿਤੇ ਵੀ, ਘਰੇ ਹੀ ਆ।
ਹੂੰ
ਸੁਖਵਿੰਦਰ ਵੱਲ ਚਲ ਜਾਂਦੀ ਹੁੰਦੀ ਕਦੀ ਕਤਾਈ।
ਅੱਛਾ ਅੱਛਾ, ਉਹ ਚੱਲਦੀ ਠੀਕ ਹੀ ਆ?
ਹੂੰ। ਠੀਕ ਹੀ ਆ, ਤੁਹਾਨੂੰ ਪਤਾ ਠੀਕ ਕਿੰਨੀ ਕੁ ਅੰਦਰੋਂ ਬਾਹਰ ਨਹੀਂ ਨਿਕਲਦੀ, ਨਾ ਕਦੀ ਕਿ ਇੰਨਾ ਸੋਚਿਆ ਵੀ ਕੰਮ ਧੰਦਾ ਹੀ ਕੋਈ ਕਰਾ ਦਾਂ ਲਾਗੋਂ।
ਹੂੰ
ਚਲੋ ਸੁੱਖ ਤਾਂ ਇਹ ਆ, ਸੁੱਖ ਨੂੰ ਤੇ ਚਲੋ ਬੰਦ ਕੀਤਾ ਸਾਰਾ ਕੰਮ ਧੰਦਾ।
ਅੱਛਾ।
ਤੇ ਚੱਲ ਮੈਂ ਵੀ ਆਖ ਦਿੰਨੀ ਆ, ਜਿਹੜੇ ਪੈਸੇ ਲਾਉਣੇ ਆ ਉਹਨਾਂ ਚੰਗਾ ਬਿਹਤਰ ਆਪ ਕੰਮ ਕਰ ਲੇ।
ਉਹ ਨੀ ਕਰਦੀ ਮਾੜਾ ਮੋਟਾ ਵੀ?
ਨਾ ਬਸ ਖਾ ਕੇ ਭਾਂਡੇ ਹੀ ਆ ਉੱਥੇ ਰਸੋਈ 'ਚ ਰੱਖ ਜਾਣੇ, ਇੰਨਾ ਨੀ ਵੇਖਣਾ ਵੀ ਉਹ ਪਏ ਆ ਮੈਂ ਧੋ ਹੀ ਲਵਾਂ।
ਨਹੀਂ ਤੇ ਜੇ ਮਾਲਕ ਕੀ ਕਹਿੰਦੀ ਮੈਂ ਘਰ ਦੀ ਮਾਲਕ ਆ ਤੇ ਮੈਨੂੰ ਕਰਨਾ ਚਾਹੀਦਾ।
ਮਾਲਕ ਬਸ ਗੱਲਾਂ ਨਾਲ ਹੀ ਆ, ਮਾਲਕ ਗੱਲਾਂ ਨਾਲ ਤੇ ਤਾਰੇ ਤੋੜ ਲਈਦੇ ਭਾਜੀ।
ਪੁੱਛ ਲੈਂਦੇ ਅੱਜ ਉਹਨੂੰ ਕੀ ਕਹਿੰਦੀ ਆ।
ਪੁੱਛ ਕੇ ਵੇਖ ਲਿਓ ਕੀ ਕਹਿੰਦੀ ਆ, ਮੈਂ ਤੇ ਕਦੀ ਕਿਹਾ ਹੀ ਨਹੀਂ।
ਹਾਂ ਅੱਗੇ ਮੈਨੂੰ ਸਾਬੀ ਕਹਿਣ ਡਿਆ ਹੈਗਾ ਵੀ ਉਹ ਕੰਮ ਧੰਦਾ ਨਹੀਂ ਕਰਦੀ, ਮੰਮੀ ਸਾਰੀਆਂ ਰੋਟੀਆਂ ਪਕਾਉਂਦੀ ਆ।
ਤੇ ਆਹ ਜੇ ਆ।
ਉਹੋ ਹੀ ਰੋਟੀ ਬਣੀ ਜਿਹੜੀ ਉਹ ਪਾ ਕੇ ਲੈ ਜਾਣੀ, ਖਾ ਲੈਣੀ ਆ, ਖਾ ਕੇ ਮੁੜ ਕੇ ਏਸੀ ਲੱਗਾ ਰਹਿਣ ਦੇਣਾ ਵਾ। ਉਹ ਵੀ ਨੀ ਵੇਖਣਾ ਵੀ ਬਿੱਲ ਆਊਗਾ, ਚੱਲ ਥੋੜਾ ਭੜੀ ਘੜੀ ਪਲ ਚਲਾ ਲਾਂ ਮੈਂ।
ਹੂੰ। ਅੱਛਾ।
ਨਾ।
ਚਲੋ ਕੋਈ ਨੀ, ਪੁੱਛ ਲੈਂਦੇ ਆ। ਬੇਟਾ ਕੰਮ ਕਰਿਆ ਕਰ ਮਾੜਾ ਮੋਟਾ ਘਰ ਦਾ ਆਪਣੇ ਦਾ ਵੀ, ਜੇ ਸਾਰਾ ਪਰਿਵਾਰ ਹੀ ਕਰਦਾ, ਤੈਨੂੰ ਕੀ ਆ ਕਰਦੀ।
ਆਹੋ ਪੁ- ਪੁੱਛ ਕੇ ਵੇਖ ਲਿਓ ਜੇ ਕਰ ਲੂਗੀ ਤੇ, ਅਵਲ ਤੇ ਉਮੀਦ ਨੀ ਮੈਨੂੰ।
ਚਲੋ ਮੈਂ ਪੁੱਛ- ਪੁੱਛਦਾ ਫਿਰ ਉਹਨੂੰ। ਉਹ ਤਾਂ ਭਾਵੇਂ ਕਵੇਂ ਜਾਂ।
ਹਾਂਜੀ ਹਾਂਜੀ। ਮੇਰੀਆਂ ਗੱਲਾਂ ਦਾ ਨੀ ਅਸਰ ਕੀਤਾ ਤੇ ਭਾਜੀ ਤੁਹਾਡੀਆਂ ਦਾ ਇਹਨੇ ਕਿੱਥੋਂ ਕਰਨਾ ਵਾ। ਭਾਜੀ ਵੀ ਨਾ ਕਿੱਦਾਂ ਭੱਜ ਭੱਜ ਉਦੋਂ ਪੁੱਛਣ ਡਿਆ ਪੰਮ ਕਿੱਥੇ ਆ, ਪੰਮ ਤੇ ਐ ਪੁੱਛਣ ਡਿਆ ਜਿੱਦਾਂ ਪੁਰਾਣਾ ਰਿਸ਼ਤਾ ਹੁੰਦਾ ਪੰਮ ਦੇ ਨਾਲ ਕੋਈ। ਮੈਨੂੰ ਤੇ ਇੰਜ ਲੱਗਦਾ ਜਿੱਦਾਂ ਪੰਮ ਆਈ ਭਾਜੀ ਦੇ ਰਾਹੀਂ ਆ, ਭਾਜੀ ਨੇ ਇੱਥੇ ਸੱਦੀ ਹੁੰਦੀ ਆ। ਰਲੀਆਂ ਤਾਂ ਨਹੀਂ ਚੁਗਣ ਡਈਆਂ। ਪੁੱਛਣਾ ਇਹਨੇ ਕਿੰਨਾ ਕੁ ਵਾ, ਪਤਾ ਮੈਨੂੰ ਜਿੰਨਾ ਕੁ ਪੁੱਛਣਾ ਵਾ। ਗੱਲਾਂ ਹੀ ਦੱਸਣੀਆਂ, ਉਧਰ ਉਧਰ ਹੀ ਸਵਾਦ ਹੀ ਲੈਣੇ ਆ।
ਕੀ ਬਣ ਡਿਆ ਜੇ? ਹੂੰ, ਹੋ ਗਈ ਨੀਂਦ ਪੂਰੀ? ਹਾਂ ਹਾਂ ਠੀਕ ਆ, ਹੋ ਗਈ ਨੀਂਦ ਪੂਰੀ? ਠੀਕ ਆ ਠੀਕ ਆ। ਚਲੋ ਹੋਰ ਚਾਹ ਪਾਣੀ ਪੀਤਾ ਕਿ ਨਹੀਂ ਹਲੇ? ਹੂੰ। ਜਾਣਾ ਅੱਜ ਡਿਊਟੀ ਕਿ ਛੁੱਟੀ ਅੱਜ? ਠੀਕ ਆ ਠੀਕ ਆ। ਮੈਂ ਤਾਂ ਰਾਤੀ ਫੋਨ ਕਿੰਨਾ ਚਿਰ ਉਡੀਕਦੀ ਰਹੀ, ਤੁਹਾਡਾ ਫੋਨ ਆਇਆ ਹੀ ਨਹੀਂ। ਰਾਤੀ ਮੈਂ ਫੋਨ ਉਡੀਕਦੀ ਰਹੀ ਕਿੰਨਾ ਚਿਰ, ਤੁਹਾਡਾ ਫੋਨ ਆਇਆ ਹੀ ਨਹੀਂ। ਚਲੋ ਕੋਈ ਨੀ, ਜਦੋਂ ਨਹੀਂ ਫੋਨ ਕਰਨਾ ਤਾਂ ਬੰਦਾ ਮੈਸੇਜ ਕਰ ਦਿੰਦਾ ਫਿਰ, ਚਲ ਇਹ ਧਿਆਨ ਨਹੀਂ ਹੁੰਦਾ, ਮੈਸੇਜ ਕਰ ਦੇ ਕਿ ਚੱਲ ਟਾਈਮ ਨਹੀਂ ਹੈਗਾ। ਮੇਰੇ ਦਿਮਾਗ ਚੋਂ ਨਿਕਲ ਗਿਆ ਕੱਲ ਛੁੱਟੀ ਹੈ ਤੇ ਚੱਲ ਕਿਤੇ ਗਏ ਹੋਣੇ ਘੁੰਮਣ ਫਿਰਨ। ਆਹੋ, ਤੇ ਬੰਦਾ ਮੈਸੇਜ ਕਰਦੇ ਫਿਰ ਟੈਨਸ਼ਨ ਜੀ ਮੁੱਕ ਜਾਂਦੀ ਹੈ ਕਿ ਚੱਲ ਨਹੀਂ ਗੱਲ ਹੋਈ ਹਨਾ। ਚਲੋ ਠੀਕ ਆ, ਮੈਂ ਤੁਹਾਨੂੰ ਕਰਦੀ ਬਾਅਦ, ਚਾਚਾ ਜੀ ਆਏ ਆ।
ਹੋਰ ਬੇਟਾ?
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਠੀਕ ਠਾਕ ਜੀ, ਤੁਸੀਂ ਦੱਸੋ?
ਹਾਂ ਵਧੀਆ ਵਧੀਆ, ਠੀਕ ਆ ਬੇਟਾ।
ਆ ਜਾਓ ਬੈਠੋ।
ਠੀਕ।
ਚਾਚਾ ਪਾਣੀ ਪੀਣਾ ਪਹਿਲਾਂ?
ਨਹੀਂ ਨਹੀਂ, ਪਾਣੀ ਪੀਤਾ ਪੁੱਤ ਹੁਣੇ ਅਜੇ। ਪਾਣੀ ਪੀ ਕੇ ਆਏ ਆ। ਹੋਰ ਕਿੱਦਾਂ ਬੇਟਾ, ਠੀਕ ਠਾਕ ਆ?
ਹਾਂਜੀ ਮੈਂ ਤਾਂ ਠੀਕ ਠਾਕ ਆ, ਤੁਸੀਂ ਇਹ ਦੱਸੋ ਕਿ ਮਹੀਨਾ ਹੋ ਚੱਲਿਆ ਨਾ ਤੁਹਾਨੂੰ ਪਰ ਘਰ ਚੱਕਰ ਮਾਰੇ ਨੂੰ।
ਹਾਂ। ਉਹ ਉਹ ਪੁੱਤ ਏਦਾਂ ਹੀ ਦਾ ਕੰਮ ਤੋਂ ਹੀ ਨਹੀਂ ਆਇਆ ਗਿਆ ਬਾਹਰ, ਕੀ ਕਰੀਏ।
ਨਹੀਂ ਹੈ ਤਾਂ ਸਹੀ ਆ, ਚੱਲ ਬੰਦਾ ਤੁਸੀਂ ਬੰਬੀ ਤੇ ਆਉਂਦੇ, ਬੰਦਾ ਜਾਂਦਾ ਆਉਂਦਾ ਐਵੇਂ ਹੋ ਕੇ ਚੱਲ ਜਾਂਦਾ ਵਾ।
ਉਹ ਬੰਬੇ ਵੀ ਬ- ਬੇਟਾ ਫਿਰ ਤੈਨੂੰ ਪਤਾ ਹੀ ਆ, ਕਈ ਗੱਲਾਂ ਬਾਤਾਂ ਫਿਰ ਹੋ ਜਾਂਦੀਆਂ ਜਦੋਂ ਅੱਗੇ ਪਿੱਛੇ ਆਈਏ ਤੇ।
ਨਹੀਂ ਹੈ ਤਾਂ ਸਹੀ ਹੈ, ਚਲੋ ਗੱਲਾਂ ਬਾਤਾਂ ਹੈ ਤੇ ਬਾਕੀ ਤੁਹਾਨੂੰ ਪਤਾ ਹੁਣ ਕੰਮ ਵੀ ਚਲੋ ਮੈਨੂੰ ਪਤਾ ਵਾ ਕਿ ਵਾਢੀਆਂ ਦਾ ਚੱਲਣ ਡਿਆ ਜੋਰਾਂ ਤੇ, ਗਾੜੀ ਹੁਣ ਝੋਨੇ ਝਾਨੇ ਦਾ ਹੋ ਗਿਆ।
ਉਹ ਚਲ ਹਾਂ, ਉਹ ਵੀ ਨਿਬੜ ਗਿਆ ਵਾ, ਪੈਲੀਆਂ ਪੂਲੀਆਂ ਵਾਹੁਣ ਦਾ ਸੀ, ਇਹ ਵੀ ਚੱਲਦਾ ਰਿਹਾ ਵਿੱਚੋਂ।
ਠੀਕ, ਚਾਚੀ ਜੀ ਠੀਕ ਠਾਕ ਜੇ?
ਸਭ ਵਧੀਆ ਬੇਟਾ, ਸਭ ਵਧੀਆ, ਸਭ ਠੀਕ ਠਾਕ ਆ।
ਚਲ ਸ਼ੁਕਰ ਆ ਤੁਸੀਂ ਆ ਗਏ, ਮੈਂ ਤਾਂ ਅੱਗੇ ਆਖਣ ਡਈ ਸੀ, ਮੈਂ ਸੋਚਣ ਹੀ ਡਈ ਸੀ, ਮੈਂ ਅੱਜ ਫੋਨ ਲਾਉਣੀ ਆ ਕਿ ਚਾਚਾ ਕਿੱਥੇ ਚੱਲ ਗਏ ਹੋ, ਆਇਓ ਘਰ ਨੂੰ।
ਅੱਛਾ ਅੱਛਾ।
ਹਾਂਜੀ।
ਹੋਰ ਕਿੱਦਾਂ ਵਾ, ਠੀਕ ਠਾਕ ਆ?
ਹਾਂਜੀ ਹਾਂਜੀ ਠੀਕ ਠਾਕ ਜੀ।
ਪ੍ਰਾਹੁਣੇ ਦਾ ਫੋਨ ਆਇਆ?
ਹਾਂਜੀ ਹੁਣੇ ਆਉਣ ਡਿਆ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ ਹੁਣੇ ਗੱਲ ਹੋਈ ਹਲੇ।
ਚਲੋ ਸ਼ੁਕਰ ਹੈ, ਵਧੀਆ ਠੀਕ ਠਾਕ ਚੱਲਦਾ ਕੰਮ?
ਹਾਂਜੀ ਹਾਂਜੀ ਵਧੀਆ ਚੱਲਦਾ ਜੀ।
ਹੋਰ ਇੱਥੇ ਕਿੱਦਾਂ ਤੇਰਾ, ਠੀਕ ਆ?
ਹਾਂਜੀ ਹਾਂਜੀ ਠੀਕ ਹੈ ਇੱਥੇ ਵੀ, ਤੁਹਾਨੂੰ ਪਤਾ ਹੀ ਇਹਨਾਂ ਦੇ ਪਰਿਵਾਰ ਦਾ।
ਹਾਂ ਅੱਛਾ। ਚਲੋ ਉਹ ਤੇ ਹੈਗਾ ਏਦਾਂ ਦਾ ਹੀ ਹਿਸਾਬ ਕਿਤਾਬ, ਕੋਈ ਗੱਲ ਨਹੀਂ।
ਆਹੋ ਆਹੋ।
ਤੇ ਗੁਜ਼ਾਰਾ ਤੇ ਕਰਨਾ ਹੀ ਪੈਣਾ ਨਾ ਜਦੋਂ ਆਏ ਆ ਤੇ।
ਹਾਂਜੀ ਹਾਂਜੀ।
ਹਾਂ, ਮਿਸਤਰੀ ਮੁਸਤਰੀ ਦਾ ਕੰਮ ਆਵਾ ਨਿਬੜ ਗਿਆ ਇਹਨਾਂ ਦਾ?
ਹਾਂਜੀ, ਮਿਸਤਰੀ ਦਾ ਕੰਮ ਤੇ ਚਾਚਾ ਜੀ ਬੜਾ ਨਿਬੜ ਗਿਆ ਤੇ ਪਰ ਨਾ ਹੁਣ ਵਿੱਚੋਂ ਮਿਸਤਰੀ ਹਟਾ ਦੇਣ ਲੱਗੇ।
ਹੂੰ।
ਉਹ ਬਾਹਰ ਦੀ ਕੰਧ ਡੈ ਪਿਆ ਪਲਸਤਰ ਕਰਨ।
ਉਹ ਕਿਉਂ?
ਤੇ ਬਾਥਰੂਮ ਬਣਨੇ ਸੀ ਤੇ ਬਾਥਰੂਮ ਵਿੱਚੇ ਕੰਮ ਰੋਕਤਾ ਇਹਨਾਂ ਨੇ।
ਅੱਛਾ।
ਕਹਿੰਦੇ ਹੱਥੋਂ ਪੈਸੇ ਥੁੜ ਗਏ।
ਹਾਂ।
ਹਾਂਜੀ, ਕਹਿੰਦੇ ਪੈਸੇ ਥੁੜ ਗਏ ਤੇ ਉਹਦੇ ਕਰਕੇ ਨਹੀਂ ਬਣ ਡਿਆ।
ਪਹਿਲਾਂ ਉਹਨਾਂ ਕਰਦੇ ਆ, ਜਿੰਨੇ ਕੁ ਪੈਸੇ ਜਿਹਦੇ ਹਿਸਾਬ ਨਾਲ ਕਰਦੇ ਆ।
ਉਹੀ ਤੇ ਅੱਗੇ ਤੁਹਾਨੂੰ ਮੈਂ ਦੱਸਣ ਡਈ, ਮੈਂ ਇਹਨਾਂ ਨੂੰ ਉਦੋਂ ਵੀ ਕਿਹਾ, ਮੈਂ ਜਿੱਥੇ ਲੱਖ ਦੱਸਾਂ ਨਾ ਉੱਥੇ ਦੋ ਲੱਖ ਲੱਗਣਾ, ਤੁਹਾਨੂੰ ਪਤਾ ਮਿਸਤਰੀ ਤਾਂ ਅੱਧੋ ਅੱਧ ਦੱਸਦੇ ਆ।
ਲੱਗਦਾ ਲੱਗ ਲੱਗਦਾ ਲੱਗਦਾ ਠੀਕ ਗੱਲ ਹੈ।
ਹਾਂਜੀ, ਤੇ ਇਹਨਾਂ ਨੇ ਉਹ ਹਿਸਾਬ ਨਾਲ ਕੀਤਾ ਤਾਂ ਹੁਣ ਬਾਹਰੋਂ ਕੰਧ ਪਲਸਤਰ ਕਰਾਉਣ ਲੱਗ ਪਏ ਆ, ਤੇ ਜੇ ਉਹੀ ਘਰ ਦਾ ਬਾਥਰੂਮ ਬਣਾ ਲੈਂਦੇ ਕਮ ਸੇ ਕਮ ਛੱਤ ਤੇ ਪੈ ਜਾਂਦੀ।
ਇਹ ਬਾਥਰੂਮ ਚਲੋ ਉਹ ਬਣੇ ਆ ਕਿਸ ਰੇਟ ਤੇ ਇਹਨਾਂ ਦੇ?
ਉਹ ਚਾਚਾ ਜੀ ਬੜੀ ਦੂਰ ਪੈ ਜਾਂਦੇ ਆ, ਤੇ ਤੁਹਾਨੂੰ ਪਤਾ ਕਿਸੇ ਵੇਲੇ ਹਨੇਰੇ ਸਨੇਰੇ ਜਾਣਾ ਹੁੰਦਾ, ਕਿਸੇ ਵੇਲੇ ਇਕੱਲਾ ਘਰ ਬੰਦਾ ਤੇ ਚੱਲ ਲਾਗੇ ਬਾਥਰੂਮ ਸੁੱਖ ਤੇ ਹੁੰਦਾ ਹੀ ਹੈ ਨਾ।
ਇਹ ਤੇ ਗੱਲ ਹੈਗੀ ਆ, ਇਹ ਤਾਂ ਠੀਕ ਆ।
ਹਨਾ, ਇਹ ਚੀਜ਼ ਵਾ, ਉਹਦੇ ਕਰਕੇ ਫਿਰ ਥੋੜਾ ਜਿਹਾ ਔਖਾ ਲੱਗਦਾ ਵਾ।
ਹੋਰ ਮੰਮੀ ਠੀਕ ਚੱਲਦੀ ਆ, ਨਾਲ ਸਹਿਮਤੀ ਆ?
ਹਾਂਜੀ, ਠੀਕ ਹੀ ਆ।
ਹੂੰ।
ਹਾਂਜੀ, ਤੁਹਾਨੂੰ ਪਤਾ ਉਹਨਾਂ ਨੇ ਸ਼ੁਰੂ ਤੋਂ ਆਪਣੀ ਮਰਜ਼ੀ ਕਰਦੇ ਆ ਤੇ ਆਪਣੀ ਮਰਜ਼ੀ ਕਰਨੀ ਹੁੰਦੀ ਹੈ।
ਇਹ ਤੇ ਗੱਲ ਹੈਗੀ ਆ।
ਨਾ।
ਤੇ ਕੰਮ ਕੁਮ ਕਿੱਦਾਂ, ਰੋਟੀ ਪਾਣੀ ਚੱਲਦਾ ਨਾਲ ਸਹੀ ਸਲਾਮਤ ਚੱਲਦਾ ਤੇਰਾ?
ਹਾਂਜੀ ਹਾਂਜੀ, ਰੋਟੀ ਪਾਣੀ ਕਰੀ ਜਾਂਦੇ ਆ।
ਅੱਛਾ ਅੱਛਾ।
ਹਾਂਜੀ।
ਬੇਟਾ ਮੈਂ ਇੱਥੇ ਵੇਖਿਆ ਨੀ ਜਦੋਂ ਮੈਂ ਆਇਆ, ਇੱਥੇ ਬੈਠੀ ਨਹੀਂ ਕਿਤੇ, ਕੰਮ ਧੰਦਾ ਕਿਉਂ ਨਹੀਂ ਕਰਦੀ, ਕੀ ਗੱਲ ਹੈ?
ਤੇ ਚਾਚਾ ਜੀ ਕੰਮ ਮੈਂ ਕਾਹਦਾ ਕਰਨਾ ਵਾ, ਤੁਹਾਨੂੰ ਪਤਾ ਤਾਂ ਹੈਗਾ ਜੇ ਕੋਈ ਕੰਮ ਕਰਨ ਰਸੋਈ ਦੇ ਵਿੱਚ ਜਾਂਦੀ ਆ ਨਾ ਤਾਂ ਉਹਨਾਂ ਨੂੰ ਮੇਰਾ ਕੰਮ ਨਹੀਂ ਪਸੰਦ ਆਉਂਦਾ।
ਹਾਂ ਹਾਂ। ਇਹਨੂੰ ਕੰਮ ਕਰਨਾ ਆਉਂਦਾ ਨਹੀਂ ਕੋਈ ਰਸੋਈ ਦਾ?
ਕੰਮ ਮੈਨੂੰ ਸਾਰਾ ਕਰਨਾ ਆਉਂਦਾ ਚਾਚਾ ਜੀ, ਤੁਹਾਨੂੰ ਪਤਾ ਮੰਮੀ ਛੋਟੇ ਹੁੰਦੇ ਏਦਾਂ ਹੋ ਗਈ ਤੇ ਸਾਰਾ ਕੰਮ ਮੇਰੇ ਸਿਰ ਤੇ ਹੀ।
ਹਾਂ, ਦੱਸਿਆ ਤੂੰ।
ਹਾਂਜੀ, ਤੇ ਸਾਰਾ ਕੰਮ ਮੈਂ ਆਪਣਾ ਘਰ ਦਾ ਆਪ ਹੀ ਕਰਦੀ ਸੀ, ਪਰ ਹੁਣ ਜਿੱਦਾਂ ਇਹ ਗਿੱਝ ਗਏ ਆਪਣੇ ਹਿਸਾਬ ਨਾਲ ਕੰਮ ਕਰਨਾ, ਹੁਣ ਮੈਨੂੰ ਵੀ ਨੀ ਕੰਮ ਕਰਨਾ ਆਉਂਦਾ, ਸਮਝ ਲਓ ਸੁੱਖ ਨੂੰ ਭਾਬੀ ਨੂੰ ਵੀ ਨੀ ਆਉਂਦਾ ਕੰਮ ਕਰਨਾ।
ਅੱਛਾ। ਹੂੰ
ਉਹ ਤਾਂ ਸੁੱਖ ਭਾਬੀ ਨੂੰ ਵੀ ਕਹਿੰਦੀ ਕਿ ਤੈਨੂੰ ਆਹ ਚੀਜ਼ ਏਦਾਂ ਨੀ ਕਰਨੀ ਹੁੰਦੀ, ਆਹ ਏਦਾਂ ਨੀ ਕਰਨਾ ਆਉਂਦਾ।
ਹੂੰ।
ਉਹ ਆਪਣੇ ਹਿਸਾਬ ਨਾਲ ਗਿੱਝੇ ਆ, ਤੁਹਾਨੂੰ ਪਤਾ ਰਸੋਈ ਦੀ ਸਾਰੀ ਕਾਰ ਮੁਖਤਿਆਰੀ ਆਪਣੇ ਹਿਸਾਬ ਨਾਲ ਲੈਣੀ ਆ, ਤੇ ਉਹ ਸੋਚਦੇ ਨੀ ਕਿ ਦੂਜਾ ਬੰਦਾ ਵਿੱਚ ਆਵੇ।
ਅੱਛਾ।
ਆਹੋ, ਤੇ ਉਹ ਕੱਲੀ ਕੱਲੀ ਚੀਜ਼ ਕਿੱਥੇ ਕਿੰਨੀ ਚੀਜ਼ ਬਣਾਉਣੀ ਆ, ਨਾ ਮਾਸਾ ਵੱਧ ਬਣੇ ਨਾ ਘੱਟ ਬਣੇ, ਇਹ ਚੀਜ਼ਾਂ ਤੇ ਬੋਲ ਬੁਲਾਰਾ ਕਰਨਾ ਹੁੰਦਾ ਵਾ।
ਹੂੰ।
ਤੇ ਮੈਂ ਨੀ ਚਾਹੁੰਦੀ ਘਰ ਚ ਕਲਾ।
ਤੇ ਚੀਜ਼ ਤੇ ਕਿਹੜੀ ਮਿੰਟ ਤੋਲ ਕੇ ਹੁੰਦੀ ਆ, ਵਾਧਾ ਘਾਟਾ ਹੋਈ ਜਾਂਦਾ।
ਵਾਧਾ ਘਾਟਾ ਤੇ ਹੋ ਹੀ ਜਾਂਦਾ ਵਾ। ਪਰ ਹੁਣ ਉਹ ਗਿੱਝੇ ਹੀ ਆਪਣੇ ਹਿਸਾਬ ਦੇ ਨਾਲ, ਤੁਹਾਨੂੰ ਪਤਾ ਕੌਲੀ ਦਾਲ ਦੀ ਬਣਾ ਕੇ ਦੋ ਤਿੰਨ ਟਾਈਮ ਖਾਣਾ, ਗਿੱਝੇ ਦੀ ਕਿਤੇ ਮਾਸਾ ਵੱਧ ਬਣ ਜਾਂਦੀ ਤੇ ਫੇਰ ਰੌਲਾ ਪਾਉਣ ਲੱਗ ਪੈਂਦੀ।
ਵਾਧਾ ਘਾਟਾ।
ਤੇ ਇਹ ਤੋਂ ਮੈਂ ਸੋਚਦੀ ਕਿ ਚੱਲ ਕੋਈ ਗੱਲ ਨੀ, ਆਪਣਾ ਜੇ ਕਰਨ ਦੇ ਤੇ ਕਰ ਲੈਣ ਦੋ।
ਇਹ ਰੌਲਾ ਤੇਰਾ ਦਾ ਪਹਿਲੇ ਦਿਨ ਤੋਂ ਰਿਹਾ।
ਹਾਂਜੀ ਹਾਂਜੀ। ਤੇ ਬਾਕੀ ਆ ਸਾਫ ਸਫਾਈ ਦਾ ਵਾ, ਇਹ ਮੈਂ ਸਵੇਰੇ ਸਵੇਰੇ ਟਾਈਮ ਨਾਲ ਕਰ ਦਿੰਦੀ ਆ, ਜੇ ਮੈਂ ਨਾ ਕਰਾਂ ਫਿਰ ਸੁੱਖ ਭਾਬੀ ਨੂੰ ਕਰਨਾ ਪੈਂਦਾ, ਤੁਹਾਨੂੰ ਪਤਾ ਹੁਣ ਉਹ ਠੀਕ ਨਹੀਂ ਹੈ।
ਹਾਂ, ਇਹ ਤਾਂ ਪੁੱਤ ਰਿਹਾ। ਅੱਛਾ। ਆਹੋ, ਚਲੋ ਕੋਈ ਨਹੀਂ ਬੁੱਢੀ ਵੀ।
ਹਾਂਜੀ, ਕੱਪੜੇ ਕੁਪੜੇ ਧੋ ਲੈਂਦੀ ਆ ਤੇ ਜ਼ਿਆਦਾ ਸਾਫ ਸਫਾਈ ਦਾ ਕਰ ਲੈਂਦੀ ਆ, ਰਸੋਈ ਦਾ ਕੰਮ ਹੀ ਨਹੀਂ ਪਸੰਦ ਆਉਂਦਾ ਤੇ ਫਿਰ ਕੀ ਲੋੜ ਆ ਰਸੋਈ ਚਾਚਾ ਜੀ ਵੜਨ ਦੀ।
ਤੇ ਮੈਨੂੰ ਤਾਂ ਪਤਾ ਲੱਗਾ ਵੀ ਰੋਟੀਆਂ ਸਾਰੀ ਮੰਮੀ ਪਕਾਉਂਦੀ ਆ।
ਆਹੋ, ਤੇ ਫਿਰ ਤੁਹਾਨੂੰ ਦੱਸਣ ਡਈ ਆ ਕਿ ਰੋਟੀ ਪਾਣੀ ਤਾਂ ਉਹੀ ਕਰਦੇ ਆ।
ਤੇ ਕੱਲੀ ਦੇ ਕੱਲੀ ਦੇ ਕੰਮ ਜ਼ਿਆਦਾ ਤੇ ਉਹਦੇ ਕੰਮ ਧੰਦੇ ਬੜੇ ਲਾਏ ਸਾਰੇ, ਥਾਂ ਥਾਈਂ ਲਾ ਤੇ ਸਾਹਮਣੇ ਆਣਗੇ।
ਤੁਹਾਨੂੰ ਕੌਣ ਆਖਣ ਡਿਆ ਚਾਚਾ ਜੀ?
ਮੈਨੂੰ ਲੱਗਾ ਪਤਾ ਕਿਵੇਂ।
ਨਹੀਂ, ਫਿਰ ਵੀ ਬਾਹਰੋਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ, ਪਤਾ ਤੇ ਘਰਦਿਆਂ ਨੇ ਜਾਂ ਮਾਂ ਨੇ ਦੱਸਿਆ ਤੇ ਜਾਂ ਪੁੱਤ ਨੇ ਦੱਸਿਆ।
ਹਾਂ। ਨਹੀਂ, ਲੱਗ ਹੀ ਜਾਂਦਾ, ਲੱਗ ਹੀ ਜਾਂਦਾ ਪੁੱਤ, ਮੈਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਤੇ ਤੁਹਾਡੇ ਘਰ ਝਗੜਾ ਚੱਲੂਗਾ।
ਹਾਂ, ਨਹੀਂ ਨਾ ਤੁਹਾਨੂੰ। ਹਾਂਜੀ।
ਤੇ ਮੈਨੂੰ ਪਤਾ ਲੱਗਾ ਆਂਦੇ ਬੜੇ ਥਾਂ ਥਾਈਂ ਲਾਏ ਸਾਰੇ।
ਨਾ ਲੈਣ ਦੀ ਲੋੜ ਹੀ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਤਾਂ ਮਾਂ ਪੁੱਤਾਂ ਦਾ ਹਾਲ ਹੀ ਇਸ ਤਰ੍ਹਾਂ ਦਾ ਵਾ, ਥਾਂ ਥਾਂ ਹੀ ਕੰਮ ਕੀ ਲਾਉਣਾ ਵਾ। ਚਾਚਾ ਜੀ ਹੁਣ ਮਿਸਤਰੀ ਡੇ ਆ, ਇੰਨੇ ਜਣੇ ਆਪਾਂ ਤਿੰਨ ਜਣੀਆਂ ਘਰ ਚ ਵਾ ਤਾਂ ਠੇਕਾ ਕਰਨ ਡੇ ਉਹਨਾਂ ਦੇ ਨਾਲ, ਉਹ ਆਪਣੇ ਘਰ ਜਾਂਦੇ ਕਿੰਨਾ ਟਾਈਮ ਖਰਾਬ ਕਰਦੇ, ਜੇ ਇੱਥੇ ਟਾਈਮ ਨਾਲ ਰੋਟੀ ਪਾਣੀ ਪੱਕੇ ਤਾਂ ਫੇਰ ਆਪਣਾ ਕੰਮ ਕਰਨ ਵਾਲੇ ਬਣ।
ਹਾਂ ਹਾਂ। ਅੱਛਾ। ਆਂਦੇ ਰੋਟੀ ਪਾਣੀ ਵਾਸਤੇ ਮਿਸਤਰੀਆਂ ਦਾ ਜਿਹੜਾ ਕੰਮ ਸੀਗਾ ਵੀ ਉਹ ਮਤਲਬ ਸਾਹਮਣੇ ਸਾਰਾ ਛੇੜ ਦਿੱਤਾ ਤੇ ਪਕਾਉਂਦੇ ਵੀ ਹਾਂ, ਪਕਾਉਣੀਆਂ ਵੀ ਸਾਨੂੰ ਪੈਂਦੀਆਂ ਰੋਟੀਆਂ।
ਤੇ ਤੁਹਾਨੂੰ ਪਤਾ ਚਾਚਾ ਜੀ ਬੰਦਾ ਕਿੰਨਾ ਬੁਰਾ ਲੱਗਦਾ ਵਾ, ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਆ, ਮਹੀਨਾ ਤੇ ਹੋ ਚੱਲਿਆ ਮਿਸਤਰੀਆਂ ਨੂੰ ਲੱਗਿਆਂ ਨੂੰ।
ਹੂੰ।
ਤੇ ਜੇ ਰੋਟੀ ਪਾਣੀ ਆਪਾਂ ਖਵਾਲ ਦਾਂਗੇ, ਤੁਹਾਨੂੰ ਪਤਾ ਥਾਂ ਥਾਂ ਤੇ ਜਾਣ ਵਾਲੇ ਹੁੰਦੇ ਚਾਚਾ ਜੀ ਇਹ ਕੰਮ ਕਰਨ ਵਾਲੇ ਹਨਾ।
ਉਹ ਤੇ ਆਪ ਘਰਾਂ ਦੇ ਜਾਣਾ ਉਹਨਾਂ ਕਾਰੀਗਰਾਂ ਨੇ। ਹਾਂ, ਇਹ ਤੇ ਗੱਲ ਹੈਗੀ ਆ,
ਹਾਂਜੀ, ਤੇ ਅਗਲੇ ਜਾ ਕੇ ਸਿਫਤ ਹੀ ਕਰਨਗੇ, ਇਹਨਾਂ ਦੀ ਬੁਰਾਈ ਥੋੜਾ ਕਰ ਲੈਣਗੇ।
ਇਹ ਤੇ ਗੱਲ ਹੈਗੀ ਆ।
ਆਹੋ, ਤੇ ਜੇ ਬਣ ਜਾਂਦੀ ਚਲੋ ਆਪ ਆਪ ਵੀ ਤੇ ਦੁਪਹਿਰੇ ਰੋਟੀ ਖਾਣੀ ਹੁੰਦੀ ਆ।
ਇਹ ਇਹ ਪੁੱਤ ਫਿਰ ਤੰਗ ਬੜੇ ਹੋਣੇ ਆ,
ਆਹ ਤਾਂ ਇਹਨਾਂ ਨੇ ਤੁਹਾਨੂੰ ਪਤਾ ਇਹਨਾਂ ਰਸੋਈ ਦਾ ਕੰਮ ਨਹੀਂ ਕਰਨਾ, ਉਹਨਾਂ ਤੰਗ ਤੇ ਹੋਣਾ ਹੀ ਆ।
ਤੰਗ ਬਹੁਤ ਹੋਣੇ ਆ ਤੇ ਹੈ।
ਆਹੋ, ਉਹਨਾਂ ਦਾ ਆਪਣਾ ਹਿਸਾਬ ਆ, ਤੁਹਾਨੂੰ ਪਤਾ ਹੀ ਆ ਉਹਨਾਂ ਦਾ।
ਹੂੰ ਭਾਬੀ ਤੇ ਬੜੀ ਤੰਗ ਹੋਣੀ ਸਾਡੀ।
ਆਹੋ, ਉਹਨਾਂ ਨੂੰ ਇਹੀ ਹਿਸਾਬ ਲੱਗਦਾ ਵਾ ਨਾ ਕਿ ਬੜਾ ਕੰਮ ਪਰ ਸਾਨੂੰ ਪੈਣ ਡਿਆ।
ਹਾਂ, ਕਿਤੇ ਤੈਨੂੰ ਨਾ ਬੁਰਾਈ ਮਿਲ ਜੇ ਪੁੱਤ ਕਿਸੇ ਗੱਲ ਦੀ ਕਿਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਨਾਲ ਤਾਂ ਨਹੀਂ ਕੋਈ ਗੱਲ ਕਰਨ ਦੇ।
ਹਾਂ, ਉਹ ਚਲੋ ਮੇਰੇ ਨਾਲ ਵੀ ਕਰ ਲੈਣਗੇ ਤੇ ਮੈਂ ਪੁੱਤ ਕਿਹੜੀ ਗੱਲ ਦੱਸਣੀ ਇੱਕ ਦੂਜੇ ਨੂੰ ਇਹਦੀ। ਹਾਂ, ਕਰਦੇ ਹੁੰਦੇ ਆ ਕਿਤੇ ਨਾ ਕਿਤੇ।
ਆਹੋ, ਨਹੀਂ ਹੈ ਤੇ ਸਹੀ। ਪਰ ਚਾਚਾ ਜੀ, ਤੁਸੀਂ ਮੈਨੂੰ ਗੱਲ ਖੋਲ ਕੇ ਦੱਸਿਆ ਕਰੋ, ਏਦਾਂ ਤੁਸੀਂ ਗੱਲ ਕਰ ਦਿੰਦੇ ਨਾ ਫਿਰ ਮੈਨੂੰ ਟੈਨਸ਼ਨ ਪੈ ਜਾਂਦੀ, ਪਤਾ ਨਹੀਂ ਕਿਹੜੀ ਗੱਲ ਹੋਣੀ।
ਨਹੀਂ, ਉਹ ਤਾਂ ਠੀਕ ਆ, ਚਲ ਮੈਂ ਬੇਟਾ ਨਹੀਂ ਕਰਨੀ ਬਹੁਤੀ ਇੱਕ ਦੂਜੇ ਦੀ, ਕਿਸੇ ਵੇਲੇ ਗੱਲਬਾਤ ਉੱਚੀ ਨੀਵੀਂ ਹੋਈ ਤੇ ਫਿਰ ਬੁਰੇ ਬਣਾਂਗੇ ਵਿੱਚ। ਤੂੰ ਤੂੰ ਵੀ ਸਾਨੂੰ ਓਨੀ ਪਿਆਰੀ ਆ ਜਿੰਨਾ ਸਾਡੀ ਆ।
ਨਹੀਂ, ਇਹ ਤੇ ਹੈ ਵਾ। ਹਾਂਜੀ ਹਾਂਜੀ, ਇਹ ਤੇ ਹੈ।
ਹਾਂ, ਸਾਨੂੰ ਓਨੀ ਪਿਆਰੀ ਆ ਜਿੰਨਾ ਸਾਨੂੰ ਸਾਬੀ ਆ ਨਾ, ਉਦਾਂ ਨਹੀਂ ਆ ਬੇਟਾ ਤੁਸੀਂ ਇਹਦੇ ਐਡੀ ਗੱਲ ਨਹੀਂ ਹੈਗੀ ਕੋਈ।
ਹਾਂਜੀ। ਠੀਕ ਹੈ, ਠੀਕ। ਨਹੀਂ, ਇਹ ਤੇ ਹੈ ਵਾ।
ਮੁਹੱਬਤ ਤੇਰੇ ਨਾਲ ਵੀ ਸਾਡੀ ਪੂਰੀ ਆ ਪੁੱਤ।
ਹਾਂਜੀ ਹਾਂਜੀ।
ਤੇ ਉਦਾਂ ਇਹ ਆ ਵੀ ਹੁਣ ਠੀਕ ਵਾ, ਸਾਰੇ ਸਹਿਮਤੀ ਆ ਤੇਰੇ ਨਾਲ
ਹਾਂਜੀ ਹਾਂਜੀ, ਸਾਰੇ ਠੀਕ ਠਾਕ ਵਾ। ਆਪਣਾ ਕੰਮ ਹੁਣ ਸਾਬੀ ਵੀਰੀਆ ਤੇ ਕੋਈ ਰੁਪਈਆ ਦਾ ਕਿਤੇ ਡੱਕਾ ਤੋੜ ਕੇ ਖੁਸ਼ ਨਹੀਂ।
ਦਫ਼ਤਰ? ਹੂੰ
ਹੁਣ ਮਾੜਾ ਮੋਟਾ ਕੰਮ ਕਰਦਾ ਤੇ ਚਾਚਾ ਜੀ ਕਮ ਸੇ ਕਮ ਆਪਣਾ ਸਰੀਰ ਤੇ ਸੈੱਟ ਰਹਿੰਦਾ ਨਾ, ਨਾਲੇ ਇੱਕ ਬੰਦੇ ਦੀ ਦਿਹਾੜੀ ਬਚਦੀ ਹੈ। ਇਹਦੇ ਵਿੱਚ ਕੋਈ ਦੌਕੇ ਵਾਲਾ ਤਾਂ ਕੋਈ ਕੰਮ ਹੀ ਹੈ ਨਹੀਂ। ਸੋਚਦੇ ਪਤਾ ਨਹੀਂ ਸਾਨੂੰ ਕਿਉਂ ਇੰਨਾ ਆਂਦੀ ਹੈ। ਕੰਮ ਤੇ ਆਪਣੇ ਘਰ ਦਾ ਚਾਚਾ ਜੀ ਕਰਨਾ ਵਾ, ਤੇ ਘਰ ਦੇ ਕੰਮ 'ਚ ਕੋਈ ਸ਼ਰਮ ਹੈਗੀ ਹੈ?
ਹੂੰ ਤੇ ਕੋਈ ਸ਼ਰਮ ਨਹੀਂ ਗੀ, ਕੋਈ ਸ਼ਰਮ ਨਹੀਂ ਗੀ।
ਫਿਰ ਤੁਸੀਂ ਆਪ ਤੁਸੀਂ ਸਿਆਣੇ ਵੀ, ਜੇ ਘਰ ਦਾ ਆਪ ਨਾਲ ਲੱਗ ਕੇ ਕੰਮ ਕਰੋਗੇ ਤਾਂ ਮਿਸਤਰੀ ਵੀ ਭੱਜੇ ਨੱਸੇ ਫਿਰਨਗੇ, ਤੇ ਜੇ ਆਪ ਹੀ ਬਹਿ ਜਾਊਗਾ ਤੇ ਮਿਸਤਰੀ ਨੇ ਤਾਂ ਆਪੇ ਬਹਾਨਾ ਲੱਭਣਾ ਫਿਰ।
ਹੂੰ ਨਹੀਂ, ਉਹ ਬਹਾਨਾ ਮਿਲਦਾ ਉਹਨਾਂ ਨੂੰ ਵੀ ਹੁਣ ਕੋਈ ਗੱਲ ਨਹੀਂ, ਬੰਦੇ ਦਿਹਾੜੀ ਤੇ ਆ ਕਿ ਜਾਂ ਠੇਕੇ ਤੇ ਆ?
ਹਾਂਜੀ। ਨਹੀਂ, ਵਿੱਚ ਆ ਗੇਟ ਦਾ ਕੀਤਾ ਥੋੜਾ ਜਿਹਾ ਤੇ ਹੁਣ ਫੇਰ ਡੈ ਪਿਆ ਦਿਹਾੜੀ ਤੇ ਕੰਮ ਕਰਨ।
ਅੱਛਾ ਅੱਛਾ, ਫੇਰ ਤੇ ਉਹਨਾਂ ਦੇ ਨਾਲ ਜ਼ਰੂਰੀ ਆ।
ਹਾਂਜੀ ਹਾਂਜੀ, ਨਾਲ ਲੱਗਣਾ, ਨਾਲੇ ਦਿਹਾੜੀ ਬਚਦੀ ਆ।
ਹਾਂ, ਹੂੰ ਹੂੰ
ਤੇ ਜੇ ਹੁਣ ਰੋਟੀ ਪਾਣੀ ਮੰਮੀ ਕਰਦੇ ਤੇ ਆਪ ਵੀ ਦੁਪਹਿਰੇ ਖਾਣਾ ਤੇ ਉਹ ਵੀ ਚਲੋ ਦੋ ਚਾਰ ਫੁਲਕੇ ਖਾ ਲੈਂਦੇ ਆ। ਇਹ ਤਾਂ ਹੁੰਦਾ ਨਾ ਕਮ ਸੇ ਕਮ ਰੋਟੀ ਖਾ ਕੇ ਤੇ ਉਸੇ ਵੇਲੇ ਫਿਰ ਕੰਮ ਲੱਗ ਜਾਂਦੇ ਆ।
ਉਹ ਗੱਲ ਆ ਵੀ ਆਪਣੇ ਪਰਿਵਾਰ 'ਚ ਜਿਹੜੇ ਫੁਲਕੇ ਬਣੇ ਹੋਣ, ਉਹ ਜੇ ਪੰਜਾਂ ਬੰਦਿਆਂ ਦਾ ਬਣਿਆ ਹੋਵੇ ਤਾਂ ਸੱਤ ਅੱਠ ਖਾ ਜਾਂਦੇ ਆ।
ਸੱਤ ਅੱਠ ਖਾ ਜਾਂਦੇ ਆ।
ਹਾਂ, ਇਹ ਤੇ ਗੱਲ ਹੈਗੀ ਆ, ਸੋਹਣਾ ਲੱਗਦਾ, ਇਹ ਤੇ ਗੱਲ ਹੈਗੀ ਆ।
ਤੇ ਨਾਲੇ ਵੇਖਣ ਨੂੰ ਸੋਹਣਾ ਲੱਗਦਾ ਵਾ। ਹਾਂਜੀ।
ਕਿ ਤੈਨੂੰ ਤੇ ਨਹੀਂ ਜ਼ਿਆਦਾ ਕਹਿੰਦੇ ਵੀ ਮਤਲਬ ਸਾਨੂੰ ਇਹ ਕੰਮ ਵਾਸਤੇ ਡਾਹਤਾ ਏਦਾਂ ਜ਼ਿਆਦਾ ਮੰਮੀ?
ਨਹੀਂ, ਮੇਰੇ ਸਾਹਮਣੇ ਤੇ ਨਹੀਂ ਗੱਲ ਕਰਦੇ, ਮੈਨੂੰ ਲੱਗਦਾ ਤੁਹਾਡੇ ਸਾਹਮਣੇ ਗੱਲ ਕੀਤੀ ਆ, ਤੂੰ ਤਾਂ ਹੀ ਆ ਕੇ ਮੈਨੂੰ ਦੇ ਹੀ ਬਦੋ ਬਦੀ ਪੁੱਛਣ। One two.
ਚੱਲ ਸਬਜ਼ੀ ਤੇ ਬਣ ਹੀ ਗਈ ਹੈ।
ਕੀ ਕਹਿੰਦੀ ਸੁੱਖ?
ਕੁਛ ਨੀ ਮੰਮੀ, ਸਬਜ਼ੀ ਬਣ ਗਈ ਤੇ ਮੈਂ ਕਿਹਾ ਚਾਚਾ ਆਇਆ ਸੀ ਤੇ ਮੈਂ ਚਾਚਾ ਆਇਆ ਸੀ ਤੇ ਚੱਲ ਚਾਹ ਬਣਾ ਲੈਣੀ ਚਾਚੇ ਵਾਸਤੇ।
ਇੱਥੇ ਪਾ ਦੇ ਕਿੱਦਾਂ। ਚਾਚਾ ਤੇ ਦੂਜੇ ਦਿਨ ਤੁਰਿਆ ਰਹਿੰਦਾ ਵਾ ਤੇ ਚਾਹ ਹੀ ਬਣਾਉਂਦੀ ਰਿਹਾ ਕਰ ਬਸ। ਖੰਡ ਪਤਾ ਕਿੰਨੀ ਮਹਿੰਗੀ ਆ।
ਤੇ ਮ- ਮੰਮੀ, ਵਿਚਾਰਾ ਚਾਚਾ ਤੇ ਮਹੀਨੇ ਬਾਅਦ ਆਇਆ, ਨਾਲੇ ਜੇ ਮੈਂ ਨਾ ਚਾਹ ਬਣਾ ਕੇ ਪੈਣੀ ਤੇ ਮੁੜ ਕੇ ਉਹਨੇ ਗੱਲਾਂ ਕਰਨੀਆਂ। ਮੈਂ ਸਗੋਂ ਚਾਚਾ ਨੂੰ ਸਤਿ ਸ਼੍ਰੀ ਅਕਾਲ ਵੀ ਨੀ ਬੁਲਾਉਣ ਗਈ ਰਸੋਈ ਵਿੱਚ ਹੀ।
ਆਹੋ, ਸਤਿ ਸ੍ਰੀ ਅਕਾਲ ਕੋਲੋਂ ਬਾਹਾਂ ਆਕੜੀਆਂ ਤੇਰੀਆਂ ਉਹਦੇ ਕੋਲੋਂ।
ਕਦੀ ਮੰਮੀ ਤੁਸੀਂ ਚਾਚੇ ਦੀ ਗੱਲ ਬੜੀ ਮੰਨਦੇ ਤੇ ਕਦੀ ਤੁਹਾਨੂੰ ਕੀ ਹੋ ਗਿਆ ਹੁਣ?
ਹੁਣ ਆ ਗਈ ਆ, ਕੁਛ ਨੀ ਹੋਣਾ, ਚਾਹ ਰਹਿਣ ਦੇ, ਆਪੇ ਚਾਹ ਬਣਾਈ ਤੇ ਫੇਰ ਉਹ ਤੀਜੇ ਦਿਨ ਤੁਰਿਆ ਰਹਿਣਾ। ਸਾਡੀ ਕਿਹੜੀ ਸੁਣਦਾ ਗਿਣਦਾ ਵਾ ਕੋਈ ਗੱਲ, ਸਾਡੇ ਮਤਲਬ ਦੀ ਕਰਦਾ ਉਹ।
ਮੰਮੀ, ਉਹ ਤੇ ਸਾਬੀ ਦੀ ਸਾਈਡ ਹੀ ਬੜੀ ਲੈਂਦੇ ਚਾਚੇ ਤੇ ਤੁਸੀਂ ਨਾਲੇ ਹਜੇ ਇੰਨੇ ਸੁਣਦਾ ਨਹੀਂ।
ਹਾਂ, ਤੈਨੂੰ ਲੱਗਦਾ ਸੱਚ ਦੀ ਸਾਈਡ ਲੈਂਦਾ।
ਹੁਣ ਕੀ ਹੋ ਗਿਆ ਤੁਹਾਨੂੰ? ਚੰਗੇ ਭਲੇ ਤੁਸੀਂ ਉੱਥੇ ਡਏ ਹੀ ਆ ਕੰਮ ਕਰਨ।
ਕੁਛ ਨਹੀਂ ਹੋਇਆ, ਤੂੰ ਸਬਜ਼ੀ ਬਣਾ ਲਈ ਆ?
ਬਣ ਗਈ ਬਸ।
ਤੇ ਬਾਕੀ ਕੋਈ ਕੰਮ ਕਰਨਾ ਵਾ ਕਿ ਨਹੀਂ? ਤੇ ਗਰਮੀ ਬੜੀ ਆ, ਅੰਦਰ ਜਾ ਕੇ ਬਹਿ ਜਾ, ਚਾਹ ਰਹਿਣ ਦੇ, ਕੁਛ ਨਹੀਂ ਹੁੰਦਾ ਚਾਹ। ਉੱਥੋਂ ਤੁਰਿਆ ਹੁੰਦਾ ਕੋਈ ਤੇ ਚਾਹ ਬਣਾਉਣ ਡੈ ਪੈਂਦੀ ਆ, ਘਰਦਿਆਂ ਨੂੰ ਤੇ ਕਦੀ ਬਣਾ ਕੇ ਦਿੱਤੀ ਨਹੀਂ ਚਾਹ। ਵੀ ਲਿਆ ਮੰਮੀ ਤੈਨੂੰ ਵੀ ਘੁੱਟ ਬਣਾ ਦਾਂ।
ਤੇ ਜੇ ਚਾਚੇ ਵਾਸਤੇ ਬਣੀ ਤੇ ਨਾਲ ਤੁਹਾਡੇ ਵਾਸਤੇ ਤੇ ਬਣਨੀ ਆ।
ਉਹ- ਨਹੀਂ, ਮੈਂ ਨਹੀਂ ਪੀਂਦੀ ਚਾਹ, ਉਹਨੋਂ ਬਿਹਤਰ ਹੀ ਚੰਗੀ ਮੈਂ ਚਾਹ ਨਾਲੋਂ।
ਚਲੋ ਮਰਜ਼ੀ ਤੁਹਾਡੀ, ਮੁੜ ਕੇ ਨਾ ਫਿਰ ਮੈਨੂੰ ਸੁਣਾਈ ਕਰਿਓ ਵੀ ਚਾਚਾ ਆਇਆ ਸੀ ਤੇ ਚਾਹ ਨਹੀਂ ਬਣਾ ਕੇ ਪਿਆਲੀ।
ਆਹੋ, ਚਾਚਾ ਸ਼ਗਨ ਲੈ ਕੇ ਆਇਆ ਸੀ, ਚਾਹ ਬਣਾਉਣੀ ਸੀ ਕਿ। ਭਾਂਡੇ ਨਹੀਂ ਧੋਦੇ ਗਏ, ਪਿਆਜ਼ ਧੋਦਾ ਖਲੋਤੀ ਖਲੋਤੀ ਤੇ ਚਾਚੇ ਵੱਲ ਧਿਆਨ ਹੋ ਗਿਆ। ਮੈਂ ਸਤਿ ਸ੍ਰੀ ਅਕਾਲ, ਮੈਂ ਚਾਹ ਨਹੀਂ ਬਣਾਈ। ਜਿੰਨਾ ਕੰਮ ਉਧਰ ਧਿਆਨ ਦਿੱਤਾ ਸੀ ਉਹਨਾਂ ਰਸੋਈ ਵੱਲ ਦਿੰਦੀਆਂ ਹਾਂ।
ਤੇ ਮੰਮੀ ਰਸੋਈ ਦਾ ਹੀ ਨਹੀਂ ਕਰਨਾ, ਆਪੇ ਤੁਸੀਂ ਕਿਹਾ ਚੱਲ ਜਾ, ਹੁਣ ਮੈਂ ਭਾਂਡੇ ਹੀ ਮਾਂਜਣ ਲੱਗੀ, ਚਾਹ ਰੱਖ ਕੇ ਭਾਂਡੇ ਮਾਂਜਣ ਲੱਗ ਪੈਣਾ ਸੀ।
ਆਹ ਆਹ ਬੜਾ ਵਧੀਆ ਬਹਾਨਾ, ਜਦੋਂ ਮੈਂ ਤੈਨੂੰ ਕਹਿ ਤਾ ਚੱਲ ਜਾ, ਉਦੋਂ ਮੈਂ ਆਹ ਕਰਨ ਲੱਗੀ ਸੀ, ਉਹ ਕਰਨ ਲੱਗੀ ਸੀ। ਉਹ ਜਾ ਸੁੱਖ, ਇਹੋ ਜਿਹੇ ਬਹਾਨੇ ਬਹੂਨੇ ਨਾ ਲੱਭਿਆ ਕਰ, ਜਾ ਕੇ ਜਾ ਬਹਿ ਜਾ, ਮੈਂ ਧੋ ਲੈਣੀ ਆਪੇ।